ਸਰਹੱਦੀ ਪਿੰਡ ਮੰਜ ਵਿਖੇ ਰਾਵੀ ਦਰਿਆ ਅਤੇ ਸੱਕੀ ਨਾਲੇ ਦੀ ਪਾਣੀ ਦੀ ਮਾਰ ਹੇਠ ਆ ਕੇ ਧੁੱਸੀ ਬੰਨ੍ਹ ਤੋਂ ਪਾਰਲੀ ਹਜ਼ਾਰਾਂ ਏਕੜ ਫਸਲ ਤੇ ਬਾਗ ਬਰਬਾਦ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਕਿਸਾਨ ਰਣਜੀਤ ਸਿੰਘ, ਗੁਰਕੀਰਤ ਸਿੰਘ ਅਤੇ ਹੋਰ ਪਿੰਡਾਂ ਦੇ ਸਰਪੰਚਾਂ ਅਤੇ ਪੰਚਾਂ ਆਦਿ ਨੇ ਦੁਖੀ ਮਨ ਨਾਲ ਦੱਸਿਆ ਕਿ ਰਾਵੀ ਦਰਿਆ ਤੇ ਸੱਕੀ ਨਾਲੇ ਦੇ ਪਾਣੀ ਦੀ ਮਾਰ ਹੇਠ ਸਰਹੱਦੀ ਪਿੰਡ ਮੰਜ ਦੇ ਰਕਬੇ ਦੀ ਧੁੱਸੀ ਤੋਂ ਪਾਰਲੀ ਹਜ਼ਾਰਾਂ ਏਕੜ ਵਿੱਚ ਝੋਨਾ, ਹਰਾ ਚਾਰਾ ਅਤੇ ਬਾਗ ਵਿੱਚ ਬੀਜੇ ਸੰਤਰੇ, ਨਾਖ, ਅਮਰੂਦ ਆਦਿ ਫਸਲਾਂ ਪਾਣੀ ਦੀ ਮਾਰ ਹੇਠ ਆ ਕੇ ਬੁਰੀ ਤਰ੍ਹਾਂ ਬਰਬਾਦ ਹੋ ਗਈਆਂ ਹਨ। ਉਹਨਾਂ ਦੀਆਂ 3000 ਮੁਰਗੀਆਂ ਵੀ ਪਾਣੀ ਵਿੱਚ ਰੁੜ੍ਹ ਗਈਆਂ ਹਨ। ਖੇਤਾਂ ਵਿੱਚ ਅਜੇ ਵੀ 5-5 ਫੁੱਟ ਪਾਣੀ ਖੜ੍ਹਾ ਹੈ। ਸੱਕੀ ਨਾਲੇ ਵਿੱਚ ਅਜਨਾਲਾ ਸਾਈਡ ਤੋਂ ਹੜ੍ਹਾਂ ਦਾ ਸਾਰਾ ਪਾਣੀ ਇਕੱਠਾ ਹੋ ਰਿਹਾ ਹੈ। ਇੱਥੇ ਸੱਕੀ ਨਾਲੇ ਵਿੱਚ ਲੋਹੇ ਦੀਆਂ ਸੀਖਾਂ ਲੱਗੀਆਂ ਹੋਣ ਕਾਰਨ ਪਾਣੀ ਦੀ ਨਿਕਾਸੀ ਵਿੱਚ ਭਾਰੀ ਰੁਕਾਵਟਾਂ ਪੈਦਾ ਹੋ ਰਹੀਆਂ ਹਨ, ਜੋ ਕਿਸਾਨਾਂ ਦੀ ਫਸਲ ਬਰਬਾਦੀ ਦਾ ਕਾਰਨ ਬਣ ਰਹੀਆਂ ਹਨ, ਪਰ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਨੇ ਕੋਈ ਸਾਰ ਨਹੀਂ ਲਈ। ਉਹਨਾਂ ਪੰਜਾਬ ਸਰਕਾਰ ਤੇ ਜ਼ਿਲ੍ਹੇ ਦੇ ਡੀਸੀ ਤੋਂ ਮੰਗ ਕੀਤੀ ਹੈ ਕਿ ਸਰਹੱਦੀ ਪਿੰਡ ਮੰਜ ਦੇ ਕਿਸਾਨਾਂ ਦੀ ਸਾਰ ਲਈ ਜਾਵੇ।
ਸਿੰਘ ਜੀ।
ਕਿਹੜਾ ਪਿੰਡ ਜੀ?
ਪਿੰਡ ਮੰਜ।
ਆ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਇੱਥੇ ਸਾਡਾ ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਇੱਥੇ 15 ਕਿੱਲੇ ਮੇਰਾ ਬਾਗ ਨਸ਼ਟ ਹੋ ਗਿਆ ਹੈ ਤੇ ਝੋਨੇ ਦੀ ਸਾਨੂੰ 1 ਕਿੱਲੋ ਆਸ ਨਹੀਂ, ਕਿਹੜਾ ਸਾਡਾ ਕਰੋੜਾਂ ਰੁਪਈਆਂ ਦਾ ਫਸਲ ਸੀ, ਹਜ਼ਾਰਾਂ ਏਕੜ ਮੰਜਾਂ ਦਾ ਰਕਬਾ ਤੇ ਆਹ ਲੋਧੀ ਗੁੱਜਰ ਦਾ ਤੇ ਰਕਬਾ ਸਾਰਾ ਖਰਾਬ ਹੋ ਗਿਆ।
ਕੋਈ ਸਰਕਾਰੀ ਅਧਿਕਾਰੀ ਇੱਥੇ ਪਹੁੰਚਿਆ?
ਕੋਈ ਸਰਕਾਰੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਉਹ ਲੋਧੀ ਵਾਲੇ ਪੁਲ ਤੋਂ ਹੀ ਮੁੜ ਜਾਂਦੇ ਨੇ। ਇੱਥੇ ਨਾ ਇਹਨਾਂ ਦਾ ਕੋਈ ਚਾਰਾ ਆਇਆ ਵਾ ਅਜੇ ਤੱਕ ਕਿਸੇ ਜਥੇਬੰਦੀ ਵੱਲੋਂ, ਨਾ ਕੋਈ ਤੂੜੀ ਆਈ ਆ। ਇਹ ਬੜੇ ਮੰਗ ਮੰਗ ਕੇ ਪਾਉਣ ਡਏ ਆ। ਪਿੰਡ ਇਹਨਾਂ ਦਾ ਜ਼ਰੂਰ ਉੱਚੇ ਥਾਂ ਏ। ਉਹਨਾਂ ਤੂੜੀਆਂ ਵੀ ਇੱਧਰ ਰੱਖੀਆਂ ਸੀ, ਚਾਰਾ ਵੀ ਇੱਧਰ ਸੀ, ਕਿੱਥੋਂ ਵੱਢ ਕੇ ਖੜਦੇ ਸੀ। ਇਹਨਾਂ ਦਾ ਤਾਂ ਕੁਛ ਵੀ ਨਹੀਂ ਰਿਹਾ ਤੇ ਨਾ ਇੱਥੇ ਕੋਈ ਅਧਿਕਾਰੀ ਆਉਣ ਡਿਆ ਏ।
ਕੀ ਮੰਗ ਕਰਦੇ ਤੁਸੀਂ?
ਆਈਆਂ ਨੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਇੱਕ ਪੈਸੇ ਦੀ ਵੀ ਨਹੀਂ। ਜੇ ਚਾਹੋ ਤਾਰਾਂ ਦੇ ਵਿੱਚੋਂ ਤਾਰਾਂ ਨਾ ਕੱਢੀਆਂ ਗਈਆਂ ਸੀਖਾਂ ਤੇ ਅਸੀਂ ਕਣਕ ਵੀ ਨਹੀਂ ਇੱਥੇ ਬੀਜ ਸਕਦੇ।
ਇਹ ਪਾਣੀ ਇਹ ਬੰਦ ਹੋਇਆ ਕਿ ਉਦਾਂ ਹੀ ਵਗਣ ਡਿਆ ਜੀ?
ਪਾਣੀ ਉਸੇ ਤਰ੍ਹਾਂ ਹੀ ਵਗਣ ਡਿਆ, ਵੇਖੋ ਕੀ ਹਾਲਤ ਹੋ ਗਈ ਆ, ਪਾਣੀ ਮੁਸ਼ਕ ਗਿਆ ਵਾ। ਹਾਂ।
ਇਹ ਕਿੰਨੇ ਚਿਰ ਹੋ ਗਿਆ ਪਾਣੀ, ਜਦੋਂ ਦਾ ਹੜ੍ਹ ਆ, ਜਦੋਂ ਉਦੋਂ ਦਾ ਪਾਣੀ ਆ?
ਉਦਣ ਪਾਣੀ, ਪਹਿਲਾਂ ਸਾਨੂੰ ਪਾਕਿਸਤਾਨ ਵੱਲੋਂ ਪਾਣੀ ਦਰਿਆ ਮੁੜਦਾ ਪਛਾਂ, ਰਾਵੀ ਦਰਿਆ ਪਛਾਂ ਮੁੜਦਾ, ਉਦਣ ਪਾਣੀ ਇਦੋਂ ਅਜੇ 8 ਫੁੱਟ ਜ਼ਿਆਦਾ ਸੀ। ਹੁਣ ਰਾਵੀ ਪਛਾਂ ਮੁੜਿਆ ਤੇ ਪਿੱਛੋਂ ਅਜਨਾਲੇ ਵੱਲੋਂ ਪਾਣੀ ਆਉਣਾ ਸ਼ੁਰੂ ਹੋ ਗਿਆ ਏ। ਇਹ ਇੱਥੇ ਆਣ ਕੇ ਪਾਣੀ ਖਲੋ ਗਿਆ ਏ, ਪਾਣੀ ਅੱਗੋਂ ਲੱਥਦਾ ਨਹੀਂਗਾ। ਤੇ ਨਾ ਆਸ ਹੀ ਲੱਥਣ ਦੀ।
ਸਰਕਾਰ ਤੋਂ ਕੀ ਆਸ ਰੱਖੀ ਤੁਸੀਂ?
ਸਰਕਾਰ ਤੋਂ ਅਸੀਂ ਆਹਨੇ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਣ, ਸਾਡੇ ਮਾਲ ਡੰਗਰ ਦਾ ਚਾਰਾ ਘੱਲਣ, ਤੂੜੀ ਘੱਲਣ। ਕਿ ਗਰੀਬ ਕਈਆਂ ਲੋਕ 1 ਕਿੱਲੋ ਦੀ ਵੀ ਨਹੀਂ ਆਸ ਹੈਗੀ ਕਿਸੇ ਨੂੰ ਇੱਥੇ। ਇਹ ਇਲਾਕੇ 'ਚ ਨਾ, ਮੰਜਾਂ ਦੇ ਇਲਾਕੇ 'ਚ ਕਿੱਲੋ ਦੀ ਵੀ ਨਹੀਂ ਆਸ ਹੈਗੀ।
ਇਹ ਪੈਲੀਆਂ ਕੋਈ ਠੇਕੇ ਤੇ ਲਈਆਂ ਆ?
ਠੇਕੇ ਤੇ 70-70 ਹਜ਼ਾਰ ਨੂੰ ਠੇਕੇ ਤੇ ਲਈਆਂ ਨੇ, ਤੇ ਕਿੱਥੋਂ ਠੇਕਾ ਭਰਨਗੇ? ਕਰਜ਼ਾ ਚੁੱਕ ਕੇ ਇਹਨਾਂ ਠੇਕਾ ਦਿੱਤਾ ਏ।
ਅਸੀਂ ਵੀਰ ਜੀ 15 ਏਕੜ ਬਾਗ ਲਗਾਇਆ ਸੀਗਾ ਨਾਖਾਂ ਦਾ, ਵਿੱਚ ਉਹਦੇ ਸੰਤਰੇ ਲਗਾਏ ਸਨ ਤੇ ਨਾਲ ਅਮਰੂਦ ਲਗਾਇਆ ਸੀਗਾ। ਆਹ ਵੇਖੋ, ਸਾਡਾ ਹੜ੍ਹ ਦੇ ਪਾਣੀ ਦੇ ਨਾਲ ਸਾਰੇ ਸੰਤਰੇ ਸੁੱਕਦੇ ਜਾਣ ਡਏ ਹਨ, ਅੱਗੇ ਵੀ ਇਦਾਂ ਹੀ ਸੁੱਕ ਰਹੇ ਹਨ। ਤੇ ਇਹਦੇ ਵਿੱਚ ਅਸੀਂ ਕਿਤੇ ਹਲਦੀ ਲਗਾਈ ਸੀ, ਕਿਤੇ ਮਤਲਬ ਅਰਬੀ ਲਗਾਈ ਸੀ, ਤੇ ਸਾਰਾ ਦਾ ਸਾਰਾ ਵਿੱਚ ਹੜ੍ਹ ਦਾ ਪਾਣੀ ਆਉਣ ਦੇ ਕਰਕੇ ਸਾਰਾ ਕੁਝ ਖਰਾਬ ਹੁੰਦਾ ਜਾ ਰਿਹਾ ਹੈ। ਸਾਨੂੰ ਨਾਖਾਂ ਦੇ ਬਾਗ ਦੀ ਵੀ ਨਹੀਂ ਆਸ ਹੈਗੀ ਵੀ ਬਚੇਗਾ ਕਿ ਨਹੀਂ ਬਚੇਗਾ।
ਇਹਦੇ ਪੱਤੇ ਖੱਟੇ ਹੁੰਦੇ ਜਾਂਦੇ।
ਕੋਈ ਬਾਗਬਾਨੀ ਵਾਲੇ ਸਰਕਾਰੀ ਅਫਸਰਾਂ ਨੂੰ
ਉਹਨਾਂ ਦੇ ਨਾਲ ਕੰਟੈਕਟ ਹੁੰਦਾ ਪਿਆ, ਕਹਿੰਦੇ ਤੁਹਾਨੂੰ ਮੁਆਵਜ਼ਾ ਮਿਲੇਗਾ, ਹੁਣ ਪਤਾ ਨਹੀਂ ਮਿਲੇਗਾ ਕਿ ਨਹੀਂ ਮਿਲੇਗਾ। ਅਸੀਂ ਤੇ ਪੂਰੀ ਮਤਲਬ ਰਕਮ ਖਿਲਾਰ ਕੇ 15 ਏਕੜ ਦੇ ਵਿੱਚ ਤੁਹਾਨੂੰ ਪਤਾ ਹੈ ਕਿੰਨੀ ਆਮਦਨ ਆਉਂਦੀ ਹੈ, ਤੇ 5 ਸਾਲ ਹੋ ਗਏ ਅਸੀਂ ਰਕਮ ਖਿਲਾਰੀ ਹੈ, ਤੇ ਹੁਣ ਸਾਨੂੰ ਆਮਦਨ ਆਉਣ ਲੱਗੀ ਜੇ, ਤੇ ਹੁਣ ਸਾਡਾ ਨੁਕਸਾਨ ਹੋ ਗਿਆ ਜੇ ਹੜ੍ਹ ਦਾ ਪਾਣੀ ਆਉਣ ਕਰਕੇ।
ਇਹ ਪਿੰਡ ਕਿਹੜੀ ਜਗ੍ਹਾ ਪੈਂਦਾ ਹੈ?
ਮੰਜ ਪਿੰਡ।
ਜ਼ਮੀਨ ਤੁਹਾਡੀ ਕਿੱਥੇ ਪੈਂਦੀ ਹੈ ਲਾਗੇ?
ਸਾਡਾ ਮੰਜ ਪਿੰਡ ਜੇ, ਲੋਪੋਕੇ ਤਹਿਸੀਲ ਜੇ ਸਾਡੀ, ਤੇ ਮੰਜ ਪਿੰਡ ਦੇ ਰਕਬੇ ਦੇ ਵਿੱਚ ਸਾਡੀ ਜ਼ਮੀਨ ਆਉਂਦੀ ਹੈ ਜੀ।
ਇਹ ਬਾਰਡਰ ਦੇ ਨਜ਼ਦੀਕ ਆ?
ਹਾਂਜੀ, ਬਿਲਕੁਲ ਬਾਰਡਰ ਤੇ ਨਜ਼ਦੀਕ। ਵੀਰ ਜੀ, ਆਪਾਂ ਨਾ ਇੱਥੇ ਫ੍ਰੀ ਰੇਂਜ ਪੋਲਟਰੀ ਫਾਰਮ ਖੋਲ੍ਹਿਆ ਸੀਗਾ 3000 ਮੁਰਗੀ ਦਾ, ਤੇ ਆਪਾਂ ਬਾਗ ਦੇ ਵਿੱਚ ਉਹਨਾਂ ਨੂੰ ਰੱਖਿਆ ਸੀਗਾ। ਤੇ ਜਿਸ ਰਾਤ ਪਾਣੀ ਆਇਆ ਤੇ ਉਸ ਰਾਤ ਮਤਲਬ ਭੱਜ ਭਜਾ ਕੇ ਆਪਾਂ ਜਿਹੜੇ 300 ਬਰਡ ਬਚਾ ਸਕੇ ਆ, ਤੇ ਬਾਕੀ ਸਾਰੇ ਕੁਝ ਮਰ ਗਏ ਤੇ ਕੁਝ ਗਾਂਹ ਦੇ ਅੱਗੇ ਰੁੜ੍ਹ ਗਏ, ਕਿਉਂਕਿ ਫ੍ਰੀ ਰੇਂਜ ਸੀਗੇ ਤੇ ਖੁੱਲ੍ਹੇ ਰਹਿੰਦੇ ਸੀਗੇ। ਤੇ ਉਸ ਤੋਂ ਬਾਅਦ 'ਚ ਸਾਡਾ ਬਾਗ ਵੀ ਸੁੱਕ ਰਿਹਾ ਜੀ। ਵੇਖੋ, ਆਹ ਸੰਤਰਿਆਂ ਦੇ ਬੂਟੇ ਹਨ ਇੱਧਰ।